ਆਹ ਦੇਖੋ, ਸਭ ਤੋਂ ਪਹਿਲਾਂ ਵੱਡਾ ਧਮਾਕਾ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ 1000 ਰੁਪਏ ਦਾ ਇੱਕ ਕੁੜਤਾ ਪਜਾਮਾ, ਸਾਡੇ ਕੋਲ ਆ ਜਾਓ, 1000 ਰੁਪਏ ਦੇ ਦੋ ਕੁੜਤੇ ਪਜਾਮੇ ਲੈ ਜਾਓ। ਵੱਡੀ ਆਫਰ ਕੀ ਆ? ਦੋ ਕੁੜਤੇ ਪਜਾਮਿਆਂ ਨਾਲ ਇੱਕ ਕੁੜਤਾ ਪਜਾਮਾ ਦਵਾਂਗੇ ਬਿਲਕੁਲ ਫ੍ਰੀ, ਮਤਲਬ 1000 ਰੁਪਏ ਦੇ ਤਿੰਨ ਕੁੜਤੇ ਪਜਾਮੇ।
ਇਹਦੇ ਵਿੱਚ ਤੁਹਾਨੂੰ ਰੰਗ ਬੜੇ ਮਿਲ ਜਾਣੇ ਆ। 1000 ਰੁਪਏ ਦੇ ਲਓਗੇ, ਤੁਹਾਨੂੰ ਦੋ ਕੁੜਤੇ ਪਜਾਮੇ ਦੇਣੇ ਆ, ਦੋ ਦੇ ਨਾਲ ਇੱਕ ਫ੍ਰੀ ਦੇ ਦੇਣਾ ਬਿਲਕੁਲ।
ਦੇਖੋ, ਕਲਰ ਤੁਸੀਂ ਚੈੱਕ ਕਰ ਲਓ, ਜਿਹੜਾ ਮਰਜ਼ੀ ਲੈ ਜਾਓ, ਵਾਈਟ ਲੈ ਜਾਓ, ਸਕਿਨ ਲੈ ਜਾਓ, ਬਲੂ ਲੈ ਜਾਓ। ਕਿਸੇ ਨੇ ਸਟਿਚਿੰਗ ਕਰਕੇ ਵੀ ਲੈਣੀ ਆ, ਕੱਪੜਾ ਤਾਂ ਤੁਸੀਂ ਸਸਤਾ ਦੇ ਰਹੇ ਹੋ, ਸਟਿਚਿੰਗ ਦੇ ਵੀ ਦੱਸ ਦਿਓ।
ਜੇ ਤੁਸੀਂ ਸਿੰਪਲ ਕੁੜਤਾ ਪਜਾਮਾ ਬਣਾਉਣਾ, 1300 ਰੁਪਏ ਦਾ ਵਿਦ ਫੈਬਰਿਕ, ਵਿਦ ਸਟਿਚਿੰਗ ਤਿਆਰ ਕਰਕੇ ਤੁਹਾਨੂੰ ਅਸੀਂ 1300 ਰੁਪਏ ਦੇ ਵਿੱਚ ਦੇ ਦੇਣਾ ਵਾ। ਇਸ ਤੋਂ ਇਲਾਵਾ ਜੇ ਤੁਸੀਂ ਪੈਂਟ ਵਾਲਾ ਬਣਾਉਂਦੇ ਹੋ, 1500 ਰੁਪਏ ਦਾ ਤਿਆਰ ਕਰਕੇ ਦੇ ਦੇਣਾ ਬਿਲਕੁਲ।
ਦੇਖੋ ਜੀ, ਸ਼ੌਕੀਨ ਭਰਾ, ਚਾਹੇ ਤੁਸੀਂ ਇਲਾਸਟਿਕ ਵਾਲਾ ਬਣਾ ਲਓ, ਚਾਹੇ ਪੈਂਟ ਸਟਾਈਲ ਬਣਾ ਲਓ, ਆਪਸ਼ਨਾਂ ਤੁਹਾਡੇ ਲਈ ਸਾਰੀਆਂ। ਆਹ ਦੇਖੋ, ਖਾਦੀ ਵਾਲੇ ਕੁੜਤੇ ਪਜਾਮੇ ਤੁਸੀਂ ਵਾਈਟ ਪਜਾਮੇ ਨਾਲ ਬਣਾਉਣੇ ਆ, ਇਹਦੇ ਉੱਤੇ ਵੀ ਬਹੁਤ ਵਧੀਆ ਰੇਟ ਤੁਹਾਨੂੰ ਅਸੀਂ ਦੇ ਦੇਣੇ ਆ।
ਬਿਲਕੁਲ ਭਾਜੀ, ਇਹਨਾਂ ਦੇ ਵਿੱਚ ਵੀ ਬੜੀ ਵੱਡੀ ਆਫਰ ਲੱਗੀ ਹੋਈ ਆ। ਤੁਸੀਂ ਦੇਖ ਲਓ ਸਾਰੇ, ਸੀਆਰਐਮ ਲੈ ਲਓ, ਚਾਹੇ ਰੇਮੰਡ ਲੈ ਲਓ, ਚਾਹੇ ਮੁਫਤਲਾ ਲੈ ਲਓ। ਇਹ ਜਿਹੜੇ 2800 ਰੁਪਏ ਦਾ ਕੁੜਤਾ ਪਜਾਮਾ ਤੁਹਾਨੂੰ ਸਟਿਚਿੰਗ ਕਰਕੇ ਬਾਜ਼ਾਰ ਦੇ ਵਿੱਚੋਂ ਮਿਲਦਾ, ਸਾਡੇ ਕੋਲੋਂ ਆਉਂਗੇ 1850 ਰੁਪਏ ਦੇ ਵਿੱਚ ਤੁਹਾਨੂੰ ਤਿਆਰ ਕਰਕੇ ਦੇ ਦੇਣਾ। ਜਿਹੜਾ 4850 ਦਾ, ਉਹ 2710 ਰੁਪਏ ਦਾ ਮਿਲ ਜਾਣਾ। ਜਿਹੜਾ 3550 ਦਾ, ਉਹ ਤੁਹਾਨੂੰ 2375 ਰੁਪਏ ਦਾ ਮਿਲ ਜਾਣਾ।
ਦੇਖੋ, ਜਿਹੜੇ ਬਾਜ਼ਾਰ 'ਚ ਜਾ ਕੇ ਲੈਂਦੇ ਹੋ ਜੀ 30,000 ਰੁਪਏ ਦਾ, 32,000 ਦਾ, 35,000 ਦਾ, ਇਦਾਂ ਲੁੱਟਾਂ ਹੁੰਦੀਆਂ ਤੁਹਾਡੀਆਂ। ਸਾਡੇ ਕੋਲ ਆ ਜਾਓ, ਇਦਾਂ ਦੇ 10-10 ਹਜ਼ਾਰ ਚ, 11-11 ਹਜ਼ਾਰ, 12-13 ਹਜ਼ਾਰ ਦੇ ਦਿਆਂਗੇ। ਜਿਹੜੇ ਤੁਸੀਂ 2 ਪੀਸ ਕੋਟ ਪੈਂਟ ਬਾਜ਼ਾਰ 'ਚ ਜਾ ਕੇ ਲੈਂਦੇ ਹੋ 10-10 ਹਜ਼ਾਰ ਰੁਪਏ ਦੇ, ਸਾਡੇ ਕੋਲ ਆ ਜਾਓ, 2 ਪੀਸ ਕੋਟ ਪੈਂਟ ਸਿਰਫ 2995 ਚ ਲੈ ਜਾਓ। ਰੰਗ ਇਹਦੇ ਵਿੱਚ ਤੁਹਾਨੂੰ ਅਸੀਂ ਬਹੁਤ ਸਾਰੇ ਦੇ ਰਹੇ ਹਾਂ।
ਤੇ ਰੰਗਾਂ ਦੀ ਕੋਈ ਕਮੀ ਨਹੀਂ ਆ, ਵੈਰਾਈਟੀ ਇਸ ਟਾਈਮ ਫੁੱਲ ਪਈ ਹੋਈ ਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬਾਜ਼ਾਰ ਦੇ ਵਿੱਚ 10,000 ਰੁਪਏ ਦਾ ਕੋਟ ਪੈਂਟ 2 ਪੀਸ ਤੁਸੀਂ ਲੈਣ ਜਾਂਦੇ ਹੋ, ਸਾਡੇ ਕੋਲੋਂ ਆਉਂਗੇ 2395 ਰੁਪਏ ਦੇ ਵਿੱਚ ਤੁਹਾਨੂੰ 2 ਪੀਸ ਤਿਆਰ ਕਰਕੇ ਦੇ ਦੇਣਾ ਵਾ।
ਤੁਸੀਂ ਚੀਜ਼ਾਂ ਚੈੱਕ ਕਰੀ ਜਾਓ, ਜਿਹੜੇ ਦਿੱਲੀ ਬੰਬੇ ਦੇ ਐਕਟਰ ਮਾਡਲ ਪਾਉਂਦੇ ਆ, ਉਦਾਂ ਦੇ ਕੱਪੜੇ ਤੁਹਾਨੂੰ ਅਸੀਂ ਦੇਵਾਂਗੇ ਫੁੱਲ ਗਾਰੰਟੀ। ਬਾਜ਼ਾਰ 'ਚ 4-4 ਹਜ਼ਾਰ ਰੁਪਈਆ ਇਕੱਲੀ ਸਿਲਾਈ ਚੱਲਦੀ ਆ, ਅਸੀਂ 2 ਪੀਸ ਕੋਟ ਪੈਂਟ ਸਟਿਚ ਕਰਕੇ ਤੁਹਾਡੀ ਸਾਈਜ਼ ਦਾ ਵਧੀਆ ਕੁਆਲਿਟੀ ਲਾ ਕੇ 2995 'ਚ, 3 ਪੀਸ ਕੋਟ ਪੈਂਟ 3760 'ਚ।
ਤੁਸੀਂ ਆਹ ਦੇਖ ਸਕਦੇ ਹੋ, ਲਗਜ਼ਰੀ ਚੀਜ਼ਾਂ ਸਾਡੇ ਕੋਲ ਮਿਲ ਜਾਣਗੀਆਂ। ਤੁਸੀਂ ਬਾਜ਼ਾਰ ਦੇ ਵਿੱਚ ਚਾਹੇ ਵੱਡੇ ਵੱਡੇ ਮੋਲਾਂ ਦੇ ਵਿੱਚ ਜਾਂਦੇ ਹੋ, 30-30 ਹਜ਼ਾਰ ਰੁਪਇਆ, 35-35 ਹਜ਼ਾਰ ਰੁਪਇਆ ਲਾ ਕੇ ਆਉਂਦੇ ਹੋ, ਔਰ ਸਾਡੇ ਕੋਲੋਂ ਆਹ ਚੀਜ਼ਾਂ ਦੇਖ ਲਓ, ਤੁਹਾਨੂੰ ਅਸੀਂ ਤਿਆਰ ਕਰਕੇ ਬੜੇ ਹੀ ਵਧੀਆ ਰੇਟ ਦੇ ਵਿੱਚ ਤੁਹਾਨੂੰ ਦੇ ਦੇਣਾ ਵਾ।
ਕੋਈ ਕਹਿੰਦਾ 15,000, ਕੋਈ ਕਹਿੰਦਾ 18,000, 20-20 ਹਜ਼ਾਰ ਰੁਪਈਆ ਸ਼ੇਰਵਾਨੀ ਦਾ ਰੇਟ ਚੱਲਦਾ। ਬੜੇ ਸੋਹਣੇ ਰੰਗ ਆ, ਬੜੇ ਸੋਹਣੇ ਡਿਜ਼ਾਈਨ ਆ। ਸ਼ੇਰਵਾਨੀਆਂ 'ਚ ਕੀ ਫਾਇਦਾ ਕਰ ਰਹੇ ਹੋ?
ਸ਼ੇਰਵਾਨੀਆਂ ਦੇ ਵਿੱਚ ਵੀ ਬੜੀ ਵੈਰਾਈਟੀ ਆ ਭਾਜੀ, ਬੜੇ ਤਰ੍ਹਾਂ ਦੀ ਡਿਜ਼ਾਈਨਿੰਗ ਤੁਹਾਨੂੰ ਮਿਲ ਜਾਣੀ ਆ। ਬਾਜ਼ਾਰ ਦੇ ਵਿੱਚ ਜਿਹੜਾ ਤੁਸੀਂ 20-20 ਹਜ਼ਾਰ ਰੁਪਇਆ, 25-25 ਹਜ਼ਾਰ ਰੁਪਇਆ ਰੈਂਟ ਦਿੰਦੇ ਹੋ, ਔਰ ਸਾਡੇ ਕੋਲੋਂ ਆਉਂਗੇ, ਇਹੀ ਚੀਜ਼ਾਂ ਤੁਹਾਨੂੰ ਅਸੀਂ 8000 ਦੇ ਵਿੱਚ, 8500 ਰੁਪਏ ਦੇ ਵਿੱਚ ਤਿਆਰ ਕਰਕੇ ਤੁਹਾਡੀਆਂ ਆਪਦੀਆਂ ਦੇ ਦੇਣੀਆਂ।
ਸ਼ਰਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਰੇਂਜ ਆ। ਤੁਸੀਂ ਚੈੱਕ ਲੈਣੀਆਂ, ਲਾਈਨਾਂ ਵਾਲੀਆਂ ਲੈਣੀਆਂ, ਪਲੇਨ ਲੈਣੀਆਂ, ਪ੍ਰਿੰਟ ਲੈਣੀਆਂ, 300-350 ਸ਼ਰਟ ਸ਼ੁਰੂ ਆ, ਉਦੋਂ ਉੱਪਰਲੀ ਸਾਰੀ ਰੇਂਜ ਤੁਹਾਨੂੰ ਮਿਲ ਜਾਣੀ ਆ। ਆਹ ਦੇਖੋ, ਜਿਹੜੇ ਤੁਸੀਂ ਵੱਡੇ ਵੱਡੇ ਮਾਲ ਦੇ ਵਿੱਚ ਜਾ ਕੇ ਲੈਂਦੇ ਹੋ ਉਦਾਂ ਦੀਆਂ ਸ਼ਰਟਾਂ ਹੁਣ ਤੁਸੀਂ ਚੈੱਕ ਕਰ ਲਓ। ਚਾਹੇ ਤੁਸੀਂ ਦਫ਼ਤਰ 'ਚ ਕੰਮ ਕਰਦੇ ਹੋ, ਤੁਸੀਂ ਚਾਹੇ ਹੈਗੇ ਬੈਂਕ 'ਚ ਕੰਮ ਕਰਦੇ, ਆਫਿਸ ਕੰਮ ਕਰਨਾ, ਦੇਖੋ ਬੜੇ ਸੋਹਣੀ ਮੈਚਿੰਗ ਕਰਕੇ ਪੈਂਟਾਂ ਸ਼ਰਟਾਂ ਤੁਸੀਂ ਕੰਬੋ ਪੈਕ ਬਣਾ ਕੇ ਲੈ ਕੇ ਜਾ ਸਕਦੇ ਆ। ਬਹੁਤ ਸੋਹਣੀ ਵੈਰਾਈਟੀ, ਤੁਹਾਡੇ ਸਾਈਜ਼ ਦੀ। ਬਾਈ ਜੀ, ਇਹ ਬੜੀ ਸੋਹਣੀ ਮੈਚਿੰਗ ਕੀਤੀ ਹੈ ਤੁਸੀਂ।
ਬਿਲਕੁਲ ਭਾਜੀ, ਤੁਸੀਂ ਦੇਖ ਸਕਦੇ ਹੋ ਕਿ ਹਰ ਬੰਦਾ ਆਪਣਾ ਆਫੀਸ਼ੀਅਲੀ ਜਿਵੇਂ ਸ਼ਰਟ ਚਾਹੀਦੀ ਆ, ਪੈਂਟ ਚਾਹੀਦੀ ਆ, ਆਪਣੇ ਕੋਲ ਬਹੁਤ ਤਰ੍ਹਾਂ ਦੀ ਵੈਰਾਈਟੀ ਹੈਗੀ ਆ। ਤੁਸੀਂ ਚਾਹੇ ਲਾਈਨਿੰਗ ਦੇ ਵਿੱਚ ਲੈ ਲਓ, ਚਾਹੇ ਚੈੱਕ ਦੇ ਵਿੱਚ ਲੈ ਲਓ, ਚਾਹੇ ਲੈ ਲਓ ਪ੍ਰਿੰਟਡ ਦੇ ਵਿੱਚ, ਇਹਦੇ ਵਿੱਚ ਵੀ ਤੁਹਾਨੂੰ ਬੜੀ ਵੈਰਾਈਟੀ ਮਿਲ ਜਾਣੀ ਹੈ ਆਪਣੇ ਕੋਲ।
ਸੋ ਜੀ, ਇਸ ਵੇਲੇ ਪੰਜਾਬ ਦਾ ਸਭ ਤੋਂ ਵੱਡਾ ਬ੍ਰਾਂਡ ਪੱਗਾਂ ਦੇ ਵਿੱਚ Matushree Dastar, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਤੁਸੀਂ ਰੂਬੀਆ ਲੈ ਜਾਓ, ਤੁਸੀਂ ਫੁੱਲ ਬੇਲ ਲੈ ਜਾਓ। ਉਸ ਤੋਂ ਹੋਰ ਗੱਲ ਦੱਸ ਦਿੰਦੇ ਆ, ਪੱਗਾਂ ਦੇ ਰੰਗਾਂ ਦੀ ਫੁੱਲ ਗਰੰਟੀ। ਪੱਗਾਂ ਦੇ ਨਾਲ ਤੁਸੀਂ ਮੈਚ ਕਰਕੇ ਟਾਈਆਂ ਵੀ ਲੈ ਕੇ ਜਾ ਸਕਦੇ। ਟਾਈ ਵੀ ਸਾਡੇ ਕੋਲ ਬਹੁਤ ਸੋਹਣੀ ਵੱਡੇ ਬ੍ਰਾਂਡਡ ਟਾਈਆਂ ਤੁਹਾਨੂੰ ਮਿਲ ਜਾਣੀਆਂ। ਪੱਗਾਂ ਦੀ ਜਦੋਂ ਗੱਲ ਕਰਦੇ ਆ, ਸਾਡੇ ਫੌਜੀ ਭਰਾਵਾਂ ਲਈ ਆ ਦੇਖੋ ਔਜੀ ਮਿਲਟਰੀ ਕਲਰ, ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸੋਹਣੇ ਮਿਲਟਰੀ ਸ਼ੇਡ ਮਿਲ ਜਾਣੇ ਆ ਸਾਡੇ।
ਲਾਈਨਿੰਗ ਭਾਜੀ, ਤੁਸੀਂ ਦੇਖ ਸਕਦੇ ਹੋ ਕਿ ਸਾਡੇ ਕੋਲ ਜਿਹੜੀ ਲਾਈਨਿੰਗ ਹੈਗੀ ਹੈ 40 ਰੁਪਏ ਮੀਟਰ ਤੋਂ ਸਟਾਰਟ ਹੋ ਜਾਂਦੀ ਹੈ। ਇਹਦੀ ਵੀ ਫੁੱਲ ਗਾਰੰਟੀ ਹੈ ਕਲਰ ਦੀ। ਤੁਸੀਂ ਦੇਖ ਸਕਦੇ ਹੋ, ਬਾਜ਼ਾਰ ਦੇ ਵਿੱਚ ਜਾਂਦੇ ਹੋ 50-50 ਰੁਪਏ ਨੂੰ, 60-60 ਰੁਪਏ ਨੂੰ ਦੇ ਰਹੇ ਨੇ, ਸਾਡੇ ਕੋਲ 40 ਰੁਪਏ ਮੀਟਰ ਤੋਂ ਤੁਹਾਨੂੰ ਮਿਲ ਜਾਣੀ ਹੈ ਗਾਰੰਟੀ ਵਾਲੀ ਲਾਈਨਿੰਗ।
ਸੋ ਦੇਖੋ ਜੀ, ਫੁੱਲ ਗਾਰੰਟੀ। ਲੁਧਿਆਣਾ ਸ਼ਹਿਰ ਖੜੇ ਆ, ਜਿਹੜਾ ਸਭ ਤੋਂ ਵੱਡਾ ਬ੍ਰਾਂਡਡ ਸਟੋਰ Matushree Dastar Khalsa ਪਗੜੀ ਸੈਂਟਰ, ਜਿਨ੍ਹਾਂ ਨੇ ਰਿਕਾਰਡ ਤੋੜ ਤੇ ਕੱਪੜੇ ਦੇ ਰੇਟਾਂ ਦੇ ਵਿੱਚ, ਚਾਹੇ ਕੁੜਤੇ ਪਜਾਮੇ ਲੈਣੇ ਆ, ਚਾਹੇ ਤੁਸੀਂ ਲੈਣੇ ਆ coat pant, sherwani, blazer, waistcoat, ਚਾਹੇ ਤੁਸੀਂ ਲੈਣੀ ਆ ਦਸਤਾਰਾਂ, ਤੁਸੀਂ ਲਾਈਨਿੰਗ ਦਾ ਕੱਪੜਾ ਲੈਣਾ, ਤੁਸੀਂ ਟਾਈ ਲੈਣੀ ਆ, ਹਰ ਕਿਸੇ 'ਚ ਬਹੁਤ ਵੱਡਾ ਫਾਇਦਾ ਹੋ ਰਿਹਾ। ਛੇਤੀ ਆ ਜਾਓ, ਵੱਡੇ ਫਾਇਦੇ। ਬਾਈ ਜੀ, ਐਡਰੈਸ ਜ਼ਰੂਰ ਦੱਸ ਦਿਓ, ਆਉਣਾ ਕਿੱਥੇ ਆ?
ਬਿਲਕੁਲ ਭਾਜੀ, ਤੁਸੀਂ ਆਉਣਾ ਕਿੱਥੇ ਆ? ਫੀਲਡਗੰਜ ਆਉਣਾ ਜੀ, ਗੁਰਦੁਆਰਾ ਕਲਗੀਧਰ ਰੋਡ ਤੇ ਆਪੋਜ਼ਿਟ, ਬਿਲਕੁਲ ਸਾਹਮਣੇ ਆਪਣੇ ਗਵਰਨਮੈਂਟ ਸਕੂਲ ਹੈਗਾ, ਉਹਨਾਂ ਦੇ ਬਿਲਕੁਲ ਸਾਹਮਣੇ ਹੈ ਜੀ।
ਜੇ ਹਜੇ ਵੀ ਕੋਈ ਗੱਲ ਤੁਹਾਨੂੰ ਸਮਝ ਨਹੀਂ ਆਉਂਦੀ, ਸਕਰੀਨ ਤੇ ਨੰਬਰ ਹੈਗਾ, ਤੁਸੀਂ ਇਹਨਾਂ ਨੰਬਰਾਂ ਤੇ ਫੋਨ ਕਰ ਸਕਦੇ ਆ।